ਲਓ ਜੀ ਬਾਈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਸਾਰਿਆਂ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ ਵੀਰ ਜੀ। ਹੋਰ ਸਾਰੇ ਕਿੱਦਾਂ ਹੋ? ਠੀਕ ਠਾਕ ਹੋਵੋਗੇ ਤੁਸੀਂ? ਪਰਮਾਤਮਾ ਚੜ੍ਹਦੀ ਕਲਾ ਰੱਖੇ ਜੀ ਤੁਹਾਨੂੰ। ਹੋਰ ਪਰਮਾਤਮਾ ਤੁਹਾਡੇ ਦੇ ਸਾਰਿਆਂ ਦੇ ਨਵਾਂ ਸਾਲ ਖੁਸ਼ੀਆਂ ਭਰੇ ਲਿਆਵੇ ਭਾਈ, ਕਿਰਪਾ ਕਰੇ ਮਾਲਕ ਤੁਹਾਡੇ ਤੇ, ਕੰਮਕਾਰ 'ਚ ਵਾਧਾ ਕਰੇ, ਤਰੱਕੀ ਕਰੇ ਜੀ। ਹੋਰ ਸਾਰੇ ਠੀਕ ਠਾਕ ਹੋਵੋਗੇ ਤੁਸੀਂ? ਲਓ ਜੀ, ਆਪਾਂ ਅੱਜ ਆਏ ਆ ਨਾ ਇੱਥੇ ਨਵੇਂ ਸਾਲ ਵਾਲੇ ਦਿਨ ਬਾਬੇ ਦੇ ਪੀਰਾਂ ਤੇ, ਉਰੇ ਭੰਡਾਰਾ ਹੈ ਜੀ। ਲਓ ਜੀ, ਤੁਹਾਨੂੰ ਦਰਸ਼ਨ ਕਰਾਉਣੇ ਆ। ਲਓ ਜੀ, ਦਰਸ਼ਨ ਕਰੋ ਪੀਰਾਂ ਦੇ। ਚਲੋ ਬਾਕੀ ਆਪਣੇ ਆਪਣੇ ਧਰਮਾਂ ਤੇ ਸਾਰੇ ਪੱਕੇ ਨੇ ਜੀ, ਕਿਸੇ ਧਰਮ ਨੂੰ ਮਾੜਾ ਚੰਗਾ ਨਾ ਕਹੋ। ਜੋ ਵੀ ਆਪਣੇ ਨਵੇਂ ਸਾਲ ਵਾਲੇ ਦਿਨ ਦੇਖਦਾ ਵੀਡੀਓ ਨੂੰ ਜੀ, ਪਰਮਾਤਮਾ ਨੂੰ ਯਾਦ ਕਰਕੇ ਭਾਈ ਵੀਡੀਓ ਲਾਇਕ ਤੇ ਜਰੂਰ ਸ਼ੇਅਰ ਕਰਿਆ ਕਰੋ। ਲਓ ਜੀ, ਤੁਹਾਨੂੰ ਅੱਜ ਭੰਡਾਰੇ 'ਚ ਲੈ ਕੇ ਆਏ ਆ, ਤੁਹਾਨੂੰ ਦਿਖਾਉਂਦੇ ਇੱਥੇ ਬਾਬੇ ਦੇ ਭੰਡਾਰੇ 'ਚ ਕੀ ਕੀ ਚੱਲਦਾ ਹੈ। ਲਓ ਜੀ, ਦਰਸ਼ਨ ਕਰੋ। ਲਓ ਜੀ, ਆਪਾਂ ਬਾਬੇ ਦੇ ਫਲੌਰ ਆ ਗਏ ਜੀ। ਲਓ ਜੀ, ਲਾਣੇਦਾਰ ਨੇ ਕਿਹਾ ਤਾਂ ਬਾਈ ਬਾਬਾ ਜੀ ਦੇ ਜਾਣਾ ਹੈ। ਬਾਈ ਬਾਈ ਜੀ, ਨਵੇਂ ਸਾਲ ਦੀਆਂ ਮੁਬਾਰਕਾਂ ਜੀ। ਹੋਰ ਸੇਵਾਦਾਰੋ ਕਿਵੇਂ ਹੋ ਜੀ? ਹੋਰ ਵਧੀਆ ਜੀ। ਲਓ ਜੀ, ਆਪਾਂ ਬਾਬੇ ਦੇ ਪਹੁੰਚ ਗਏ ਜੀ। ਜੈ ਪੀਰਾਂ ਦੀ, ਜੈ ਪੀਰਾਂ। ਲਓ ਜੀ, ਆਪਾਂ ਬਾਬੇ ਦੇ ਪਹੁੰਚ ਗਏ ਜੀ। ਇੱਥੇ ਭੰਡਾਰਾ ਅੱਜ ਸ਼ੁਰੂ ਹੋਊ ਪਕੌੜਿਆਂ ਦਾ। ਜੈ ਬਾਬੇ ਦੀ। ਲਓ ਜੀ,
ਹਰਸ਼ ਪੁੱਤ, ਦੁੱਧ ਚਾਹ ਪੀ ਕੇ ਗੱਲ ਯਾਰ, ਗੱਲ ਤਾਂ ਸੁਣ ਲੈ, ਕਿਵੇਂ ਮਰਜ਼ੀ ਕਰ, ਦਸ ਲੀਟਰ ਭਾਦੀ ਦੇ ਦੁੱਧ ਪਾ ਲਿਆ, ਚਾਰ ਲੀਟਰ ਜਿਹੜਾ ਪ੍ਰਧਾਨ ਵਾਲਾ ਕਾਪੀ ਦੇ ਪਾ ਲਿਆ।
ਲਓ ਜੀ, ਭੰਡਾਰੇ ਦਾ ਸਮਾਨ।
ਪਹਿਲਾਂ ਦੁੱਧ ਦਾ ਕੰਮ ਨਿਬੇੜ ਦੇ, ਹੋਰ ਬਾਅਦ ਚ ਕਰੀਏ, ਹੋਰ ਕੁਝ ਨਹੀਂ ਕਰਨਾ, ਠੀਕ ਆ?
ਬਾਬਾ ਜੀ ਸਤਿ ਸ੍ਰੀ ਅਕਾਲ ਜੀ, ਨਵੇਂ ਸਾਲ ਦੀਆਂ ਮੁਬਾਰਕਾਂ ਜੀ। ਹੋਰ ਬਾਬਾ ਜੀ ਭੰਡਾਰਾ ਜੀ?
ਹਾਂ ਹਾਂ
ਚਲੋ ਠੀਕ ਹੈ ਜੀ। ਇਹ ਫਲੌਰ ਪਿੰਡ ਹੈ ਜੀ?
ਹਾਂ ਹਾਂ ਫਰੌਰ ਪਿੰਡ ਆ ਪੁੱਤ।
ਠੀਕ ਹੈ ਜੀ, ਠੀਕ। ਲਓ ਜੀ, ਬਾਬਾ ਜੀ ਨਾਲ ਵੀ ਮਿਲੇ ਜੀ। ਇੱਧਰ ਧੂਣਾ ਲੱਗਿਆ। ਹੋਰ ਬਰੇ ਭਾਈ, ਨਵੇਂ ਸਾਲ ਦੀਆਂ ਮੁਬਾਰਕਾਂ ਜੀ। ਹੋਰ ਠੀਕ ਠਾਕ ਹੋ?
ਇਹ ਅੱਛਾ ਉਹ ਪਾ ਰਹੇ।
ਪਾਪਾ ਜੀ, ਨਵੇਂ ਸਾਲ ਦੀਆਂ ਮੁਬਾਰਕਾਂ। ਸਤਿ ਸ੍ਰੀ ਅਕਾਲ ਜੀ। ਇਹ ਮੇਰੇ ਡੈਡੀ ਨੇ ਜੀ। ਲਓ ਜੀ, ਅਸੀਂ ਭੱਠੀ ਦਾ ਬਾਬਾ ਜੀ ਨੇ ਸ਼ਗਨ ਦਿੱਤਾ। ਲਓ ਜੀ, ਆਪਣੇ ਕੰਮ ਸ਼ੁਰੂ ਕਰਨ ਲੱਗੇ ਆ ਜੀ।
ਹੰਸ, ਤੂੰ ਪੁੱਤ ਦੁੱਧ ਦਾ ਕੰਮ ਨਿਬੇੜ।
ਲਓ ਜੀ, ਲਓ ਜੀ, ਸਾਰਾ ਕੰਮ ਪਹਿਲਾਂ ਭੱਠੀ ਤੋਂ ਸ਼ੁਰੂ ਹੁੰਦਾ। ਲਓ ਜੀ, ਬਾਬਾ ਜੀ ਨੇ, ਹਲਵਾਈ ਸਾਹਿਬ ਨੇ ਭੱਠੀ ਦੇ ਮੱਥਾ ਟੇਕ ਲਿਆ।
ਇਹ ਜ਼ਰੂਰੀ ਆ ਜੀ ਮੱਥਾ ਟੇਕਣਾ।
ਕਾਕੇ ਦੀ ਗੋਲੀ ਲੈ ਲਈ।
ਲਓ ਜੀ, ਇਹ ਆਪਣੇ ਧੂਣਾ
ਪਹਿਲਾਂ ਕੰਨ ਕੋਲੇ ਬਾਜੀ ਕਿਤੇ ਦੁੱਧ ਪਾ ਨਾ ਦੇਖਾ।
ਨਿਆਜ ਦਾ ਮੱਥਾ ਟੇਕਿਆ ਜੀ, ਨਿਆਜ ਬਣਾਉਣੀ ਹੈ। ਲਓ ਜੀ, ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੀ ਸਾਰਿਆਂ ਨੂੰ, ਸੁੱਖ ਸ਼ਾਂਤੀ ਬਖਸ਼ੀ। ਨਵਾਂ ਸਾਲ ਸਾਰਿਆਂ ਵਾਸਤੇ ਖੁਸ਼ੀਆਂ ਭਰਿਆ ਹੋਵੇ। ਬਾਬਾ ਜੀ ਮਿਹਰ ਕਰਿਓ ਸਾਰਿਆਂ ਤੇ, ਸਾਰੀ ਸੰਗਤ ਤੇ, ਆਪਣਾ ਖੁਸ਼ੀਆਂ ਭਰਿਆ ਦਿਨ ਆਵੇ ਸਾਰਿਆਂ ਨੂੰ। ਬਾਜੀ ਬਾਜੀ।
ਹਾਂ ਹਾਂ, ਕਾਕੇ ਨਾਲ ਮੇਰੀ ਗੱਲ ਕਰਾ ਦੀ, ਠੀਕ ਆ?
ਲਓ ਜੀ, ਸੇਵਾਦਾਰ ਲੱਗੇ ਹੋਏ ਨੇ ਵੀ ਲੱਗੇ ਹੋਏ ਨੇ। ਪਾਣੀ ਉਬਲਣਾ ਧਰਤਾ ਜੀ, ਇਹਦੇ ਵਿੱਚ ਰੰਗ ਪਾਤਾ ਤੇ ਬਾਬਾ ਜੀ ਦੱਸਦੇ ਨੇ ਸਾਨੂੰ ਅੱਜ ਨਿਆਜ ਬਣਾਉਣੀ।
ਚੌਲ ਸੈੱਟ ਹੋਣਾ ਤੇ
ਲਓ ਜੀ, ਬਾਬਾ ਜੀ ਕਹਿੰਦੇ ਚੌਲ ਸਿੱਟੋ।
ਚੌਲ ਪਾ, ਚੌਲ ਲਿਆ ਚੱਕਿਆ ਚੌਲ।
ਲਓ ਜੀ, ਅੱਜ ਨਿਆਜ ਅਸੀਂ ਬਾਬਾ ਜੀ ਤੋਂ ਸਿੱਖਣੀ ਹੈ ਕਿੱਦਾਂ ਬਣਦੀ ਹੈ। ਲਓ ਜੀ, ਵਿੱਚ ਚੌਲ ਸਿੱਟ ਤੇ।
ਇਹਨੂੰ ਹੁਣ ਬਾਲਣ ਦੇ, ਉਬਲਣ ਦੇ ਇਹਨੂੰ।
ਠੀਕ ਬਾਬਾ ਜੀ, ਕਿਹੜੇ ਚੌਲ ਨੇ ਜੀ ਇਹ ਨਿਆਜ ਵਾਲੇ?
ਇਹ ਬਾਸਮਤੀ ਚੌਲ ਨੇ, ਇਹ ਬਣਦੇ ਆ ਉਹਦੇ ਚ ਆਪਣੇ ਇੰਡੀਆ ਗੇਟ, ਇੰਡੀਆ ਗੇਟ ਚੌਲ ਆ।
ਲਓ ਜੀ, ਬਾਸਮਤੀ ਚੌਲ। ਇਹ ਹਲਵਾਈ ਸਾਹਿਬ ਨੂੰ ਅੱਜ ਬਾਬਾ ਜੀ ਸਿਖਾ ਰਹੇ ਨੇ ਨਿਆਜ ਬਣਾਉਣੀ ਜੀ।
ਤੇ ਆਪਣੇ ਦੇਗਾਂ ਦੇਗਾਂ ਚ ਦੇਗਾਂ ਚ ਬਣਦੇ ਹੁੰਦੇ ਆ ਇਹ।
ਤੁਸੀਂ ਬਾਬਾ ਜੀ ਤੋਂ ਸਿੱਖ ਰਹੇ ਹੋ ਜੀ ਅੱਜ?
ਇਹ ਚੀਜ਼ ਦੇਗਾਂ 'ਚ ਬਣਦੀ ਆ।
ਬਾਬਾ ਜੀ ਕੋਲ ਖੜੇ ਆ ਜੀ।
ਠੀਕ ਹੈ ਜੀ, ਬਾਬਾ ਜੀ ਅੱਜ ਕਹਿੰਦੇ ਕੋਲ ਖੜੇ ਨੇ। ਲਓ ਜੀ, ਨਿਆਜ ਬਣਾਉਣੀ ਬਾਬਾ ਜੀ ਕਹਿੰਦੇ ਤੁਹਾਨੂੰ ਅੱਜ ਅਸੀਂ ਸਿਖਾਉਣੀ ਹੈ।
ਦੇਖੀ ਤੂੰ ਰੰਗ ਤਾਂ ਦੇਖੀ ਤੂੰ
ਹਾਂ ਜੀ, ਬਾਬਾ ਜੀ ਕਹਿੰਦੇ ਰੰਗਤ ਦੇਖਿਓ ਨਿਆਜ ਦੀ।
ਯਾਰ, ਚੌਲ ਦੇਖ ਕੇ ਤੂੰ ਟੈਂਕ ਬਣਦਾ ਕੱਲਾ ਕੱਲਾ।
ਲਓ ਜੀ, ਹਜੇ ਥੋੜਾ ਟਾਈਮ ਲੱਗੂ, ਫਿਰ ਤੁਹਾਨੂੰ ਦਿਖਾਉਂਦੇ ਨਾਲ ਦੀ ਨਾਲ ਹੋਰ ਸਿਸਟਮ।
ਅੱਜ ਦਸ ਮਿੰਟ
ਲਓ ਜੀ, ਹਲਵਾਈ ਨੇ ਖੁਰਸ਼ਾਂ ਫੜ ਲਿਆ। ਇਹ ਨਿਆਜ ਸਿਖਾਉਂਦੇ ਆ ਤੁਹਾਨੂੰ ਜੀ।
ਖੁਰਚ ਨਾ ਕਰ,
ਪਾਣੀ ਗਰਮ ਧਰ ਲਓ, ਉਹਦੇ ਵਿੱਚ ਥੋੜਾ ਰੰਗ ਪਾ ਲਓ, ਫਿਰ ਚ ਉੱਪਰੋਂ ਬੰਦ ਕਰ ਦਿਓ ਜੀ। ਲਓ, ਜਦੋਂ ਚੌਲ ਰਿੱਝ ਗਏ, ਬਾਬਾ ਜੀ ਕਹਿੰਦੇ
ਲੱਗਣ ਥੋੜਾ ਜਿਹਾ।
ਇਹਨਾਂ ਨੂੰ ਬੰਦ ਕਰ। ਚੌਲ ਉੱਧਰ ਨਿਆਜ ਕੱਢਤੀ ਅੱਜ।
ਦਿਖਾ, ਸਾਰਾ ਕੁਝ ਖਾਦਾ।
ਲਓ ਜੀ, ਹੁਣ ਚੌਲਾਂ ਨੂੰ ਤੜਕਾ ਲਾਉਣਾ।
ਹਾਂ ਹਾਂ,
ਲਓ
ਆ ਕਿੱਥੇ ਤੇਰਾ ਸਮਾਨ?
ਲਓ ਜੀ, ਤੜਕਾ ਭੁੰਨ ਹੋਊਗਾ ਹੁਣ। ਨਿਆਜ ਇੱਧਰ ਉਬਾਲ ਕੇ ਪਾਣੀ ਚੋਂ ਕੱਢਤੀ। ਘਿਓ ਪਾ ਲਿਆ ਜੀ ਇੱਕ ਪੈਕਟ।
ਮਾੜੀ ਮਾੜੀ ਪੈਂਟ
ਕਿੰਨੇ ਚੌਲ ਤੋਂ ਜੀ?
ਪੰਜ ਕਿਲੋ।
ਪੰਜ ਕਿਲੋ ਚੌਲਾਂ 'ਚ ਇੱਕ ਪੈਕਟ ਘੀ ਦਾ। ਇਹਨੂੰ ਤੜਕਾ ਲਾਉਣਾ ਜੀ ਉਬਾਲ ਕੇ ਚੌਲਾਂ ਨੂੰ ਪਾਣੀ 'ਚ। ਪੰਜ ਕਿਲੋ ਚੌਲ ਤੇ ਜੀ ਇੱਕ ਪੈਕਟ ਘੀ ਦਾ ਇਹ ਸੋਹਣੇ ਦਾ। ਲਓ ਜੀ, ਬਾਬਾ ਜੀ ਲੌਂਗ ਪਾਉਣ ਲੱਗੇ ਨੇ।
ਜੀਰੇ ਕਿੱਥੇ ਆ?
ਜੀਰਾ ਹੋ ਗਿਆ।
ਲਓ ਜੀ, ਇਲਾਇਚੀ ਬੜੀ ਛੋਟੀ, ਲੌਂਗ ਉਹ ਆਪਣੀ ਸ਼ਰਧਾ ਨਾਲ ਜਿੰਨਾ ਮਰਜ਼ੀ ਪਾ ਸਕਦੇ ਹੋ ਤੁਸੀਂ।
ਜੀਰਾ ਪਾਉਣਾ?
ਹਾਂ ਹਾਂ,
ਲੌਂਗ, ਇਲਾਇਚੀ ਬੜੀ, ਜੀਰਾ ਵੀ ਪਊਗਾ ਜੀ। ਫਿਰ ਇਹਦੇ ਨਾਲ ਤੜਕਾ ਲੱਗੂਗਾ ਜੀ ਚੌਲਾਂ ਨੂੰ। ਇਹ ਨਿਆਜ ਆ ਜੀ ਬਾਬੇ ਦੀ।
ਪਾਣੀ ਮੰਗਾ ਲਾ ਮਾੜਾ ਜਿਹਾ।
ਲਓ ਜੀ, ਜੀਰਾ ਪਾਤਾ। ਇਹ ਆਪਣੇ ਹਿਸਾਬ ਨਾਲ ਜਿੰਨਾ ਕੁ ਤੁਸੀਂ ਤੜਕਾ ਕਹਿ ਦਿੰਦੇ ਹੋ, ਉਹ ਲਾਉਣਾ ਨਿਆਜ ਨੂੰ। ਲਓ ਜੀ, ਇਹ ਪਾਤੇ ਮਗਜ।
ਚੀਨੀ ਚੀਨੀ ਲਿਓ।
ਇਹਦੇ ਵਿੱਚ ਇੱਕ ਪੈਕਟ ਘਿਓ ਦਾ, ਲੌਂਗ, ਇਲਾਇਚੀਆਂ ਬੜੀਆਂ ਛੋਟੀਆਂ। ਲਓ ਜੀ, ਹੁਣ ਚੀਨੀ ਪਾਊ ਜੀ। ਇਹਦੇ ਵਿੱਚ ਚੀਨੀ ਦਾ ਕੀ ਹਿਸਾਬ ਕਿਤਾਬ ਆ ਜੀ?
ਪੰਜ ਕਿਲੋ, ਪੰਜ ਕਿਲੋ।
ਪੰਜ ਕਿਲੋ ਚੀਨੀ ਪੈਣੀ ਆ ਜੀ। ਪੰਜ ਕਿਲੋ ਚੌਲ, ਪੰਜ ਕਿਲੋ ਚੀਨੀ। ਲਓ ਜੀ, ਇਹ ਤੜਕਾ ਭੁੱਜ ਗਿਆ ਜੀ।
ਪਾਣੀ ਛੱਡ ਦੇਣਾ।
ਇਹ ਨਿਆਜ ਬਾਰੇ ਤੁਹਾਨੂੰ ਦੱਸਦੇ ਆ ਜੀ, ਜੇ ਘਰ ਵੀ ਬਣਾਉਣੀ ਆ ਕਹਿੰਦੇ ਆਪਣੇ ਹਿਸਾਬ ਨਾਲ ਉਹਨਾਂ ਉਹਨਾਂ ਕੁ ਇਹਨੂੰ ਜਿੰਨੀ ਕੁ ਬਣਾਉਣੀ ਆ ਤੁਸੀਂ ਉਸ ਹਿਸਾਬ ਨਾਲ ਆਪਣਾ ਆਪਣਾ ਉਹਨਾਂ ਉਹਨਾਂ ਕੁ ਮਿਣ ਕੇ ਉਹ ਕਰ ਲਓ। ਲਓ ਜੀ, ਪੰਜ ਕਿਲੋ ਚੀਨੀ,
ਤਿੰਨ, ਚਾਰ, ਪੰਜ, ਛੇ,
ਸੱਤ।
ਦਸ ਪਾ ਦੋ।
ਲਓ ਜੀ,
ਅੱਠ, ਨੌ, ਦਸ।
ਲਓ ਜੀ, ਪੰਜ ਕਿਲੋ ਚੀਨੀ ਪੈ ਗਈ ਆ ਜੀ। ਲਓ ਜੀ, ਲਓ ਜੀ, ਇਹ ਤੜਕਾ ਭੁੱਜ ਗਿਆ। ਇਹ ਸਾਰਾ ਕੁਝ ਤੜਕੇ ਦੇ ਵਿੱਚ ਹੀ ਹੋਣਾ ਜੀ, ਚੀਨੀ ਵੀ, ਮਿੱਠਾ ਜੋ ਵੀ ਹੈ। ਚੌਲ ਪਹਿਲਾਂ ਪਾਣੀ ਚ ਉਬਾਲਣੇ ਨੇ। ਇਹ ਲਾਲ ਹੋਏ ਤੇ ਕਰਨਾ ਜੀ।
ਦੇ ਦੇ ਕਰਾਂ ਪਾਣੀ ਚੱਕ
ਲਓ ਜੀ, ਲਓ ਜੀ, ਹੁਣ ਚੌਲ, ਲਓ ਜੀ, ਵਿੱਚ ਚੌਲ ਪਾਤੇ ਤੜਕਾ ਭੁੰਨ ਕੇ।
ਆ ਪਾ ਦੇ,
ਲਓ
ਲਾ ਦੇ, ਹਲਿਆ ਦੇ, ਹਲਿਆ ਦੇ, ਚੀਨੀ ਸਾਰੀ ਹਿਲਾ ਦੇ ਚੱਲ।
ਲਓ ਜੀ, ਅੱਜ ਬਾਬੇ ਨੇ ਨਵੀਂ ਤਰੀਕੇ ਨਾਲ ਸਾਨੂੰ ਨਿਆਜ ਬਣਾਉਣੀ ਦੱਸੀ ਆ।
ਚਲੋ ਮੈਂ ਦੱਸੀ ਆ।
ਲਓ ਜੀ, ਨਿਆਜ਼ ਤਿਆਰ ਹੈ। ਫਿਰ ਸੇਕਾ ਲਵਾ ਕੇ ਫਿਰ ਭਾਫ ਦਵਾਂਗੇ ਜੀ। ਆ ਗਏ, ਆ ਗਏ ਜੀ, ਅਖਬਾਰ ਆ ਗਏ। ਲਓ ਭਾਈ, ਨਿਆਜ਼ ਤਿਆਰ ਹੈ। ਬਾਬਾ ਜੀ ਲਿਆਏ ਕੱਪੜਾ ਭਾਫ ਦੇਣ ਨੂੰ।
ਅਖਬਾਰ ਨਹੀਂ ਮਾਰ। ਹਾਂ, ਗੈਸ ਕੱਟ ਕਰ ਦੇ, ਗੈਸ ਕੱਟ ਕਰ। ਉਹ ਖੜ ਜਾ, ਗੈਸ ਕੱਟ ਕਰ ਦੇ ਗੈਸ।
ਲਓ ਜੀ, ਹੁਣ ਇਹਨੂੰ ਉੱਪਰੋਂ ਭਾਫ ਦੇ ਦੇਣੀ ਹੈ, ਵਿੱਚ ਨਹੀਂ ਰੱਖਣਾ ਕੱਪੜਾ, ਉੱਪਰ ਹੀ ਢੱਕ ਦੇਣਾ। ਲਓ ਜੀ,
ਉਹ ਚੱਲੀ ਜਾਂਦੇ ਮਾੜਾ ਜਿਹਾ ਤਾਂ ਥੱਲੇ ਚੱਲੀ ਜਾਂਦੇ, ਥੋੜੇ ਥੋੜੇ ਥੋੜਾ ਥੋੜਾ ਚੱਲੀ ਜਾਂਦੇ।
ਲਓ ਜੀ,
ਇਹ ਐ ਕਰ, ਮੈਂ ਤੇ ਇਹਨੂੰ ਐ ਕਰ, ਇਹਨੂੰ ਧੁੰਨੇ ਤੇ ਧਰ ਦਿੰਦੇ ਆਪਾਂ। ਚੱਲ ਉਹ ਧਰ ਪਰਾਂ ਤੇ
ਲਓ ਜੀ, ਹੁਣ ਭਾਫ ਨਾਲ ਚੌਲਾਂ ਨੇ ਨਿਆਜ਼ ਨੇ ਤਿਆਰ ਹੋ ਜਾਣਾ ਜੀ।
ਉਹ ਇਹ
ਆਹ ਲਓ ਜੀ,
ਠੀਕ ਹੈ, ਇਹ ਇਹਦੇ ਨਾਲ।
ਲਓ ਜੀ, ਇਹ ਤੁਸੀਂ ਆਪਣਾ ਘਰ ਵੀ ਤਿਆਰ ਕਰ ਸਕਦੇ ਹੋ। ਥੋੜ੍ਹੀ ਜਿੰਨੀ ਕੁ ਬਣਾਉਣੀ ਆ ਉਸ ਹਿਸਾਬ ਨਾਲ ਇਹਨੂੰ ਉਹਨਾਂ ਆਪਣਾ ਘਟਾ ਵਧਾ ਕੇ ਗਲਾਸਾਂ ਦੇ ਹਿਸਾਬ ਨਾਲ ਵੀ ਬਣਾ ਸਕਦੇ ਹੋ, ਜਿੰਨੀ ਕੁ ਘਰ ਤਿਆਰ ਕਰਨੀ ਹੈ। ਇਹ ਤੁਹਾਨੂੰ ਨੁਕਤਾ ਦੱਸਿਆ ਜੀ। ਬਾਕੀ ਵੀਡੀਓ ਨੂੰ ਸ਼ੇਅਰ ਤੇ ਲਾਇਕ ਜ਼ਰੂਰ ਕਰਿਓ ਜੀ। ਲਓ ਜੀ, ਬਾਬਾ ਪੀਰ ਤੁਹਾਡੀ ਮਨੋਕਾਮਨਾ ਪੂਰੀ ਕਰੇ ਜੀ। ਔਰ ਇਹਦਾ ਕੰਮ ਸ਼ੁਰੂ ਹੋ ਗਿਆ ਜੀ। ਆਲੂ ਪਕੌੜੇ, ਪਾਲਕ, ਪਿਆਜ਼, ਆਲੂ, ਗੋਭੀ ਮਿਕਸ ਹੈ ਜੀ। ਆ ਲਓ
या मोहम्मद या रसूल गौसे आज़म कुतुब बाबा फरीद शकरगंज अली अहमद पीर ख्वाजा अजमेरी आवा करिश्मान गनी दुलदुल के सवार मदद मेरी शाली तू मेरा मजार मैं तेरा जिस बंदा ये तेरा गुनहगार आ तेरी बेड़ी मेरा पूर मैं अकेला मंजिल दूर बेड़ी बनने लाई या मोहम्मद या रसूल मसीत में मोहम्मद मैदान में अली अल्लाह समद दम साबरे बली मीरा मोचे दरिया खोले रहमती दरी इर्द गिर्द याली चगिर्द मुर्तफा मदद कर या मोहम्मद या मुस्तफा। हक ला इलाहा इल्लल्लाह मुहम्मद रसूलुल्लाह सल्लल्लाहु सल्लल्लाहु सल्लल्लाहु।
ਲੈ।
हक ला इलाहा इल्लल्लाह मुहम्मद रसूलुल्लाह सल्लल्लाहु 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 मोहम्मद पाक रसूलुल्लाह सल्लल्लाहु सल्लल्लाहु।
पांच नारे पंज तन के एक नारा हैदरी, या अली हक अली, या अली हक अली। अल्लाह मोहम्मद चारे यार, हाजी ख्वाजा कुतुब फरीद, हक फरीद या फरीद, हक फरीद या फरीद, हक ला इलाहा इल्लल्लाह मोहम्मद या मेरे मौला रसूल आलम, तेरी रहमत इलाही के सदका में कबूल कर। ऐ मेरे खुदा करीम, तुम अपने प्यारे महबूब इलाही के सदक़े जो भी अल्लाह के नेक दरवेश आलम के हवालात दे विच बच्चे ने तैनूं मन्नण ला के और पंद्रह दिन सेवा करदियां नूं हो गया, और जिसने भी दसां बीसां जो भी बेचारे ने श्रद्धा दे नाल दिता तो सदका कबूल करी, सब दियां मुरादां पूरियां करी, सब दियां मुश्किलां सब दियां परेशानियां आसान करी। ऐ मेरे मौला रहीम करीम, तू अपना रहमदार है, पीरों के पीर है दस्तगीर गौस पाक ग्यारहवीं वाले सरकार बगदाद आजम के सदक़े से एक लाख चौबीस मुकम्मल नबियों दा वली सरदार है, उनके सदक़े से तमाम दे बेड़े बंदे नाल। और पीर बाबा जी अल्लाह वाले नेक और दरवेश सैयद पीर बाबा चिश्ती निजामी, और मैं गुलाम बंदा मेरे पीरो मुर्शिद इस्माइल चिश्ती निजामी, मैं खानदान चिश्त में मुरीद हुआ हूँ। मैं मेरी सरकार आलम इस पर गरीब पर रहम करम नवाजी हिदायत फरमाना, और सबकी जो भी जिस जिसके लिए दुआ मांगी है और जिस जिसके लिए दुआ करी है, ऐ रहम करीम तू बड़ा रहीम है, तू बड़ा करीम है, सबकी दुआ कबूल फरमाई। और जिसके लिए दुआ रह भी गई होवे ऐ मेरे मौला उसकी भी निजात तमन्ना को कबूल फरमाई, ਉਹਦੀਆਂ ਵੀ ਮੁਰਾਦਾਂ ਮੁਸ਼ਕਲਾਂ ਪਰੇਸ਼ਾਨੀਆਂ ਆਸਾਨ ਫਰਮਾਈ। ऐ मेरे मौला ਜੋ ਵਿਚਾਰਾ ਸੇਵਾ ਕਰਦੇ ਨੇ ਬੱਚੇ ਦਸਾਂ ਵੀਸਾਂ ਜੋ ਵੀ ਇਸ ਦਰਬਾਰ ਤੇ ਦਿੰਦੇ ਨੇ ਉਹਨਾਂ ਦੇ ਸਭ ਦੀਆਂ ਜਾਇਜ਼ਾਂ ਤਮੰਨਾ ਕਬੂਲ ਫਰਮਾਈ, ਸਭ ਦੀਆਂ ਮੁਰਾਦਾਂ ਪੂਰੀਆਂ ਕਰੀ, ਸਭ ਦੀਆਂ ਮੁਸ਼ਕਲਾਂ ਆਸਾਨ ਫਰਮਾਈ। ऐ मेरे रहमो करीम बख्शने वालों पीरो मुर्शिदो, तेरे दर पर आता है जो और तेरे दर पर जो भी आता है सम्मा जगाता है, ऐ सरकार उसकी मुराद पूरी करना। हक ला इलाहा इल्लल्लाह ऐ मोहम्मद रसूलुल्लाह सल्लल्लाहु अलैहि वसल्लम।
ਯਾ
आई रखना इधर रखना एक मिनट आज इधर मैं साहब बताने
ਯਾ।
बिस्मिल्लाह। ਬਾਬਾ ਜੀ ਦੀ ਟੋਪੀ ਪਗੜੀ
ਬੜਾ ਬੜਾ।
ਕੋਈ ਨਹੀਂ ਕੋਈ ਨਹੀਂ।
ਹਾਂਜੀ ਯਾ ਲਾ ਇਲਾਹਾ ਇল্লাল্লাਹ। ਐਂ ਦੇਖੀ ਮਾੜਾ ਜਿਹਾ ਸਿੱਧੀ ਸਿੱਧ
ਨਹੀਂ
ਜਮਾ।
ਆਏ ਫੌਜੀ, ਉਹਨਾਂ ਨੂੰ ਚਾਹ ਚਾਹ ਦੇ। ਪੁੱਛੀ ਬਾਬੇ ਨੂੰ ਪਹਿਲਾਂ, ਖੜ ਜਾ, ਬਾਬੇ ਨੂੰ ਪੁੱਛ ਲਈ।
ਖੜ ਜਾਓ, ਖੜ ਜਾਓ ਇੱਕ ਮਿੰਟ ਪੁੱਤ, ਕਾਹਲੀ ਨਾ ਕਰੋ, ਅੰਦਰਲਾ ਕੰਮ ਹੋ ਲੈਣ ਦੋ ਬਾਬਾ ਜੀ ਦਾ ਪਹਿਲਾਂ, ਫਿਰ ਉਹ ਜਿਵੇਂ ਮਰਜ਼ੀ ਕਰੀ ਜਾਏ।
ਕੋਈ ਨਾ ਖੜ ਚੱਲ ਗਿਆ, ਰੁਕ ਜਾਵੇ।